ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹੋ ਗਿਆ ਜੀ ਇਹ ਆਪਣੇ ਗੁੜੀਆ ਤੁਹਾਡੀ ਨੂੰ?
ਵੀਰ ਜੀ, ਉਹ ਕਿਸੇ ਦੀ ਰਿਸ਼ਤੇਦਾਰੀ 'ਚ ਵਿਆਹ 'ਤੇ ਜਾ ਰਹੇ ਸੀ। ਮੇਰੀਆਂ ਦੋ ਬੇਟੀਆਂ, ਉਹ ਗੱਡੀ ਸੀਗੀਆਂ, ਨੌ ਸਵਾਰੀਆਂ ਸੀ ਉਹਦੇ ਵਿੱਚ, ਅਤੇ ਉੱਥੇ ਨਾ ਰੁੜਕੀ ਦੇ ਔਰ ਨੌਲਖੇ ਦੇ ਵਿਚਾਲੇ ਐਕਸੀਡੈਂਟ ਹੋ ਗਿਆ ਸੀ ਜੀ। ਨੋਵਾ ਗੱਡੀ ਦੇ ਉੱਪਰ ਟਰਾਲਾ ਚੜ੍ਹ ਗਿਆ ਸੀ।
ਇਹ ਮਤਲਬ
ਅਤੇ ਗੁੜੀਆ ਦਾ ਇਹ ਬਾਂਹ ਅਤੇ ਲੱਤ।
ਮਿੰਨੀ ਪੈਲਸ ਵਿਆਹ ਦੀ ਪਾਰਟੀ ਜਾ ਰਹੀ ਸੀ ਅਤੇ ਨਿੰਨੀ ਗੜ੍ਹ ਪੈਲਸ ਰੋਡ ਦੇ ਉੱਪਰ ਇਹ ਹਾਦਸਾ ਹੋਇਆ ਜੀ।
ਹੂੰ।
ਇਹ ਟੈਂਕ ਟੈਂਕਰ ਨਾਲ ਹੋਇਆ ਜੀ, ਇਨੋਵਾ ਗੱਡੀ ਸੀ।
ਇਹ ਗੁੜੀਆ ਦੀ ਉਮਰ ਹੈਗੀ ਜੀ ਤੇਈ ਸਾਲ, ਹਰਸ਼ਦੀਪ ਇਹਦਾ ਨਾਮ ਆ ਵਿਚਾਰੀ ਦਾ। ਇਹ ਪਰਿਵਾਰ ਨੇ ਆਪਣੇ ਵੱਲੋਂ ਜੋ ਵੀ ਇਹਨਾਂ ਕੋਲ ਆਪਣੀ ਪੂੰਜੀ ਤੀ, ਜੋ ਘਰ ਦੀ ਚੀਜ਼ ਵੇਚ ਕੇ ਜੋ ਵੀ ਇਲਾਜ ਜਿੰਨਾ ਉਹ ਕਰਵਾ ਰਹੇ ਆ, ਅਤੇ ਹੁਣ ਇਹਨਾਂ ਕੋਲ ਹੋਰ ਇਲਾਜ ਲਈ ਤੁਹਾਡੀ ਪਿੰਡ ਵਾਸੀਆਂ ਦੀ ਅਤੇ ਸਮੂਹ ਦੇਸ਼ ਵਾਸੀ ਜਿ ਜਿੱਥੇ ਜਿੱਥੇ ਸਾਡੀ ਵੀਡੀਓ ਪਹੁੰਚੂਗੀ, ਇਹਨਾਂ ਦੀ ਜ਼ਰੂਰ, ਇਹ ਗੁੜੀਆ ਦੇ ਮਾਂ ਹੈ ਅਤੇ ਪਿਤਾ ਜੀ ਆ, ਇਹਨਾਂ ਦੀ ਜ਼ਰੂਰ ਮਦਦ ਕਰਿਓ। ਗੁਰਪ੍ਰੀਤ ਜੀ, ਤੁਸੀਂ ਆਪਣਾ ਅਕਾਊਂਟ ਨੰਬਰ ਬੋਲਿਓ ਜੀ ਅਤੇ ਗੂਗਲ ਪੇ ਨੰਬਰ ਜੀ।
ਠੀਕ ਹੈ। ਪੈਂਹਠ ਜੀ, ਪੈਂਹਠ ਸਤਾਈ ਛਿਆਹਠ ਜੀ ਬਹੱਤਰ, ਪੈਂਹਠ ਸਤਾਈ ਛਿਆਹਠ ਬਹੱਤਰ ਚੌਂਹਠ
ਪੰਜ।
ਪੰਜ ਜੀ।
ਇਹਨਾਂ ਦਾ ਖਾਤਾ ਹੈ ਜੀ State Bank of India Roorkee ਤੋਂ, ਅਤੇ ਇੱਕ ਗੂਗਲ ਪੇ ਨੰਬਰ ਬੋਲ ਦਿਓ ਜੀ ਤੁਹਾਡਾ।
ਨੜਿਨਵੇਂ ਇੱਕ ਸੌ ਅਠਵੰਜਾ ਜੀ ਸਤੱਤਰ ਜ਼ੀਰੋ ਛੱਬੀ ਜੀ।
ਇਹਨਾਂ ਦਾ ਗੂਗਲ ਪੇ ਨੰਬਰ ਹੈ ਜੀ ਨੜਿਨਵੇਂ
ਇੱਕ ਸੌ ਅਠਵੰਜਾ ਸਤੱਤਰ ਜ਼ੀਰੋ ਛੱਬੀ।
ਜ਼ਰੂਰ ਜਿੰਨੀ ਵੀ ਕਿਸੇ ਵੀ ਭੈਣ ਭਾਈ ਤੋਂ ਪੰਜ, ਦਸ, ਪੰਦਰਾਂ, ਵੀਹ ਜੋ ਵੀ ਮਦਦ ਕਰ ਸਕਦੇ ਇਹਨਾਂ ਦੀ ਜ਼ਰੂਰ ਕਰੋ ਜੀ, ਤਾਂ ਜੋ ਇਸ ਭੈਣ ਦੇ ਚਾਰ ਆਪਰੇਸ਼ਨ ਹੋਰ ਹੋਣੇ ਆ, ਇਹਦਾ ਇਲਾਜ ਹੋ ਸਕੇ। ਆਹ ਦੇਖੋ ਬੱਚੇ ਕੰਡੀਸ਼ਨ ਕੀ ਹੈ, ਪੈਰ ਤੱਕ ਮੁੜ ਗਏ ਵਿਚਾਰੀ ਦੇ ਇਸ ਕੰਡੀਸ਼ਨ 'ਚ ਆ। ਇਸ ਪਰਿਵਾਰ ਦੀ ਜ਼ਰੂਰ ਮਦਦ ਕਰੋ ਜੀ, ਵੱਧ ਤੋਂ ਵੱਧ ਮਦਦ ਕਰੋ ਜੀ।